ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਟਾਂ ਵਾਲੇ ਗੋਟੇ ਨੂੰ ਚੁੰਨੀ ਤੇ ਕਿਵੇਂ ਲਾਉਣਾ। ਇਹ ਕੱਟ ਵਰਕ ਕੀਤਾ ਹੋਇਆ ਗੋਟੇ ਤੇ, ਜਰੀ ਵਾਲਾ ਗੋਟਾ ਇਹ, ਤੇ ਆਪਾਂ ਦੁਪੱਟੇ ਤੇ ਲਾਵਾਂਗੇ। ਦੁਪੱਟੇ ਤੇ ਇਸ ਤਰ੍ਹਾਂ ਲਾਵਾਂਗੇ ਆਪਾਂ। ਇਹਦੀ ਵੀ ਇੱਕ ਹੀ ਸਿਲਾਈ ਆਪਾਂ ਨੂੰ ਅੰਦਰ ਦਿਸੂਗੀ ਤੇ ਕੰਨੀ ਵੀ ਬਾਹਰ ਨਹੀਂ ਇਹਦੀ ਹੋਣੀ, ਕੰਨੀ ਵੀ ਇਹਦੀ ਇਸ ਤਰ੍ਹਾਂ ਅੰਦਰ ਜਾਊਗੀ ਤੇ ਕਟਾਂ ਇਹਦੇ ਬਾਹਰ ਨੂੰ ਨਿਕਲਣਗੇ ਤੇ ਸਿਲਾਈ ਆਪਣੀ ਇੱਕ ਹੀ ਦਿਸੂਗੀ। ਇਸ ਤਰ੍ਹਾਂ ਇਹ ਆਪਾਂ ਗੋਟਾ ਲਗਾਵਾਂਗੇ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਗੋਟੇ ਦਾ ਸਿੱਧਾ ਪਾਸਾ ਰੱਖ ਕੇ ਆਪਾਂ ਤੇ ਇੱਥੇ ਕੱਟ ਦੇ ਨਾਲ ਨਾਲ ਸਿਉਣ ਲਾ ਲੈਣੀ ਆਪਾਂ। ਜਿਹੜੀ ਕੰਨੀ ਆ ਇਹ ਆਪਾਂ ਪੂਰੀ ਬਰੋਬਰ ਰੱਖ ਲੈਣੀ ਇੱਧਰ ਕਰਕੇ, ਬਾਹਰ ਨਾ ਦਿਸਦੀ ਹੋਵੇ, ਅੰਦਰ ਅੰਦਰ ਵਾਰ ਹੀ ਰੱਖਣੀ ਹੈ, ਰੱਖ ਲੈਣੀ ਪੂਰੇ ਤਿੱਕਰ ਹੀ, ਕਿਉਂਕਿ ਜੇ ਆਪਾਂ ਇੱਥੋਂ ਤਿੱਕਰ ਕੰਨੀ ਰੱਖਦੇ ਹਾਂ ਤਾਂ ਫਿਰ ਉਹ ਕੰਨੀ ਵਿੱਚ ਆਉਂਦੀ ਹੈ ਜਦੋਂ, ਫਿਰ ਉਹ ਥੋੜੇ ਵਲ ਜਿਹੇ ਰਹਿ ਜਾਂਦੇ, ਕੰਨੀ ਢਿੱਲੀ ਹੁੰਦੀ ਜਦੋਂ ਕਿਸੇ ਦੀ। ਤੇ ਇਹਨੂੰ ਕੰਨੀ ਨੂੰ ਪੂਰੀ ਰੱਖ ਲੈਣਾ, ਫਿਰ ਇਹ ਸਾਰੀ ਫੋਲਡ ਹੋ ਜਾਂਦੀ ਵਿੱਚ ਤੇ ਫਿਰ ਜ਼ਿਆਦਾ ਸਫਾਈ ਨਾਲ ਲੱਗਦਾ ਦੁਪੱਟੇ ਤੇ। ਹੁਣ ਬਿਲਕੁਲ ਕਟਾਂ ਦੇ ਨਾਲ ਨਾਲ ਆਪਾਂ ਸਿਉਣ ਲਾਈ ਜਾਣੀ। ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਕੋਰਨਰ ਤੋਂ ਆਪਾਂ, ਇਹਦਾ ਖੂੰਜੇ ਤੋਂ ਆਪਾਂ ਕਿਵੇਂ ਇਹਦਾ ਮੋੜ ਕੱਟਣਾ। ਪੂਰੀ ਸਫਾਈ ਦੇ ਨਾਲ ਆਪਾਂ ਜੇ ਇਸ ਤਰ੍ਹਾਂ ਆਪਾਂ ਗੋਟਾ ਲਾਉਣੇ, ਫਿਰ ਇਸ ਨੂੰ ਜਿਹੜੇ ਲੂੰ ਲਿੰਕਣ ਵਾਲੀ ਕੰਨੀ ਹੁੰਦੀ ਹੈ, ਇਹਦੇ ਤੇ ਵੀ ਆਪਾਂ ਨੂੰ ਸਿਉਣ ਨਹੀਂ ਪਹਿਲਾਂ ਲਾਉਣੀ ਪੈਂਦੀ। ਆਪਾਂ ਇਹ ਵੀ ਤੁਹਾਨੂੰ ਜਾ ਕੇ ਦੂਸਰੇ ਪਾਸੇ ਦੱਸਦੇ ਹਾਂ ਵੀ ਕਿਵੇਂ ਆਪਾਂ ਬਿਨਾਂ ਸਿਉਣ ਲਾਈ ਤੋਂ ਹੀ ਇਹਦੇ ਕਿਵੇਂ ਸਫਾਈ ਨਾਲ ਆਪਾਂ ਗੋਟਾ ਲਾਵਾਂਗੇ ਇੱਥੇ। ਪਹਿਲਾਂ ਆਪਾਂ ਸਾਰੀ ਕਿਨਾਰੀ ਤੇ ਇਸ ਤਰ੍ਹਾਂ ਗੋਟਾ ਲਾਈ ਜਾਣਾ, ਫਿਰ ਆਪਾਂ ਤੁਹਾਨੂੰ ਕਿਨਾਰੀ ਦੇ ਨੇੜੇ ਜਾ ਕੇ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ, ਕੰਨੀ ਤੇ ਜਾ ਕੇ ਦੱਸਦੇ ਹਾਂ ਆਪਾਂ ਕਿਵੇਂ ਕੋਰਨਰ ਮੋੜਨਾ। ਪਹਿਲਾਂ ਆਪਾਂ ਸਿੱਧੀ ਇਸੇ ਤਰ੍ਹਾਂ ਸਿਲਾਈ ਲਾ ਲਾ ਕੇ ਇਹ ਕਰੀ ਜਾਣੀ ਹੈ। ਇਹ ਸਿਲਾਈ ਬਿਲਕੁਲ ਆਪਾਂ ਆਹ ਕਟਾਂ ਦੇ ਨਾਲ ਨਾਲ ਲਾਉਣੀ ਹੈ। ਹੁਣ ਆਪਾਂ ਕੋਰਨਰ ਦੇ ਨੇੜੇ ਆ ਗਏ ਹਾਂ। ਇਹਨੂੰ ਇਸੇ ਤਰ੍ਹਾਂ ਹੀ ਇੱਥੋਂ ਤੱਕ ਲੈ ਆਉਣਾ। ਇੰਨੀ ਕੁ ਜਗ੍ਹਾ ਛੱਡ ਕੇ ਅੱਧੇ ਕੁ ਇੰਚ ਦੀ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਇੱਦਾਂ ਕੱਢ ਲੈਣਾ ਤੇ ਇਹਨੂੰ ਇਸ ਤਰ੍ਹਾਂ ਐਂ ਨੂੰ ਮੋੜ ਲੈਣਾ ਤੇ ਇਸ ਕੋਰਨਰ ਨੂੰ ਐਂ। ਇੱਧਰ ਆਪਾਂ ਇੰਨੀ ਕੁ ਜਗ੍ਹਾ ਛੱਡਣੀ ਵੀ ਆਹ ਕੋਰਨਰ ਆਪਣਾ ਐਂ ਮੋੜ ਕੇ ਵੀ ਇਹ ਤੋਂ ਕੱਪੜਾ ਆਹ ਇਸ ਤਰ੍ਹਾਂ ਬਾਹਰ ਨਾ ਜਾਂਦਾ ਹੋਵੇ, ਇਹ ਇਸ ਤਰ੍ਹਾਂ ਅੰਦਰ ਹੀ ਐਂ ਰਹਿੰਦਾ ਹੋਵੇ ਕੱਪੜਾ, ਓਨਾ ਕੁ ਆਪਾਂ ਇਹਨੂੰ ਫੋਲਡ ਕਰਨਾ।
ਇੱਦਾਂ ਲਾਉਣ ਨਾਲ ਨਾ ਫਿਰ ਆਪਾਂ ਨੂੰ ਪਹਿਲਾਂ ਸਿਲਾਈ ਨਹੀਂ ਲਾਉਣੀ ਪੈਂਦੀ ਗੀ ਕੰਨੀ ਤੇ। ਜਦੋਂ ਆਪਾਂ ਹੁਣ ਇਹਨੂੰ ਦੂਸਰੀ ਸਾਈਡ ਨੂੰ ਪਲਟਾਂਗੇ, ਜਿਵੇਂ ਹੁਣ ਆਪਾਂ ਲਾਈ ਤਾਂ ਇੱਧਰਲੀ ਸਾਈਡ ਨੂੰ ਆ, ਤਾਂ ਆਪਾਂ ਇਹਨੂੰ ਪਲਟ ਕੇ ਇੱਧਰਲੀ ਸਾਈਡ ਕਰਾਂਗੇ, ਫਿਰ ਇਹ ਤਾਂ ਬਿਲਕੁਲ ਜਿਹੜੇ ਧਾਗੇ ਦਿਸਦੇ ਉਹ ਨਹੀਂ ਦਿਸਣਗੇ ਆਪਾਂ ਨੂੰ। ਇੱਧਰਲੀ ਸਾਈਡ ਜਿਹੜੀ ਆਪਾਂ ਕੰਨੀ ਇੱਧਰਲੀ ਸਾਈਡ ਲਾਉਣਾ, ਜਿੱਧਰਲੀ ਸਾਈਡ ਤੋਂ ਧਾਗੇ ਨਿਕਲਦੇ ਆ, ਇਹ ਸਾਈਡ ਆਪਾਂ ਖਿੱਚ ਕੇ ਨਹੀਂ ਲਾਉਣੀ ਗੀ, ਇਹਨੂੰ ਥੋੜ੍ਹਾ ਜਿਹਾ ਢਿੱਲਾ ਰੱਖ ਕੇ ਵੀ ਜਿਵੇਂ ਆਮ ਹੈਗੀ ਆ ਉਸੇ ਤਰ੍ਹਾਂ ਹੀ ਰੱਖ ਕੇ ਇਹਨੂੰ ਲਾਈ ਜਾਣਾ, ਨਹੀਂ ਤਾਂ ਇਹਦੇ ਉੱਪਰ ਵਲ ਜਿਹੇ ਪੈਣ ਲੱਗ ਜਾਂਦੇ ਆ ਜਦੋਂ ਆਪਾਂ ਲੈਸ ਲਾ ਕੇ ਲਾਉਣੀ ਆ। ਹੁਣ ਖਿੱਚਣਾ ਬਿਲਕੁਲ ਲੈਸ ਨੂੰ ਥੋੜ੍ਹਾ ਜਿਹਾ ਫੜ ਕੇ ਰੱਖਣਾ ਵੀ ਢਿੱਲ ਨਾ ਪਵੇ ਇਹਦੇ 'ਚ। ਲੈਸ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖ ਲੈਣਾ ਤੇ ਕੰਨੀ ਨੂੰ। ਫਿਰ ਕੋਰਨਰ ਤੋਂ ਆਪਾਂ ਤੁਹਾਨੂੰ ਦਿਖਾਉਣੇ ਫਿਰ। ਕੋਰਨਰ ਆਪਣਾ ਫੇਰ ਆ ਗਿਆ। ਇੱਧਰਲੀ ਸਾਈਡ ਤੋਂ ਇਹਨੂੰ ਆਪਾਂ ਐਂ ਖਿੱਚਣਾ ਨਹੀਂ ਦੁਪੱਟੇ ਨੂੰ, ਬਿਲਕੁਲ ਜਿਵੇਂ ਜਿੱਦਾਂ ਹੈਗਾ ਉਸੇ ਤਰ੍ਹਾਂ ਹੀ ਇਹਨੂੰ ਐਂ ਰੱਖਣਾ। ਇਸੇ ਤਰ੍ਹਾਂ ਹੀ ਇਹਦੀ ਸਿਲਾਈ ਲਾ ਦੇਣੀ ਹੈ। ਇੱਧਰੋਂ ਆਪਾਂ ਦੇਖਣਾ ਵੀ ਆਹ ਕੰਨੀ ਆਪਣੀ ਬਾਹਰ ਨਾ ਦਿਸਦੀ ਹੋਵੇ, ਜੇ ਕੋਈ ਧਾਗਾ ਆਪਾਂ ਨੂੰ ਲੱਗਦਾ ਉਹ ਆਪਾਂ ਕੱਟ ਦੇਣਾ। ਇਸ ਕੋਰਨਰ ਤੇ ਆ ਕੇ ਆਪਾਂ ਫੇਰ ਇਹਨੂੰ ਪਲਟ ਲੈਣਾ। ਸੂਈ ਨੂੰ ਆਪਾਂ ਬਾਹਰ ਕਰਕੇ ਪਿੱਛੇ ਨੂੰ ਧਾਗਾ ਖਿੱਚ ਕੇ ਇਹਨੂੰ ਇੱਦਾਂ ਕਰਕੇ ਕੋਰਨਰ ਨੂੰ ਇਸ ਤਰ੍ਹਾਂ ਪਲਟ ਦੇਣਾ ਆਪਾਂ। ਇੱਦਾਂ ਆਪਣੇ ਕੋਰਨਰ ਤੁਹਾਨੂੰ ਦਿਖਾਉਣੇ ਆ ਕਿੰਨੇ ਵਧੀਆ ਤਰੀਕੇ ਨਾਲ ਇਹ ਆਪਣਾ ਕੋਰਨਰ ਨਿਕਲੂਗਾ। ਆ ਜਿਵੇਂ ਹੁਣ ਆਪਾਂ ਆਹ ਕੋਰਨਰ ਆਪਣਾ ਇਸ ਤਰ੍ਹਾਂ ਆਪਣਾ ਹੈਗਾ। ਇੱਧਰਲੀ ਸਾਈਡ ਤੋਂ ਆਪਣੇ ਕੋਰਨਰ ਆਏਂ ਤਿਆਰ ਹੋਣਗੇ। ਚਾਰੇ ਕੋਰਨਰ ਆਪਾਂ ਤੁਹਾਨੂੰ ਦਿਖਾਉਣੇ ਫਿਰ ਬਾਅਦ 'ਚ ਸਾਰੀ ਚੁੰਨੀ ਤੇ ਲਾ ਕੇ, ਨਾਲੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਇਹ ਅੰਦਰ ਬਾਹਰ ਨੂੰ ਕਿਵੇਂ ਹੁਣ ਫੋਲਡ ਕਰਾਂਗੇ। ਜਿਹੜੀ ਉੱਪਰ ਆਪਣੇ ਇੱਕ ਹੀ ਸਿਲਾਈ ਦਿਸੂਗੀ ਜਦੋਂ ਆਪਾਂ ਲਾ ਕੇ ਆ ਪਹਿਲੇ ਤੇ ਇੱਕ ਹੀ ਸਿਲਾਈ ਆਪਣੀ ਉੱਪਰ ਦਿਸੂਗੀ। ਆ ਕੰਨੀ ਆਪਣੀ ਵਿੱਚ ਨੂੰ ਫੋਲਡ ਹੋ ਜੂਗੀ। ਜਿਹੜੀ ਆਹ ਖਿੱਚ ਜਿਹੀ ਪੈਂਦੀ ਹੁੰਦੀ ਉਹ ਵੀ ਆਪਣੀ ਬਹੁਤ ਹੀ ਸਫਾਈ ਨਾਲ ਆਪਣਾ ਦੁਪੱਟਾ ਜਿਹੜਾ ਆਹ ਇੱਧਰਲੀ ਸਾਈਡ ਤੋਂ ਬਾਹਰ ਆ ਜਾਣਾ। ਤੇ ਆਪਾਂ ਤੁਹਾਨੂੰ ਸਾਰੀ ਲਾ ਕੇ ਦਿਖਾਉਣੀ ਹੈ, ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ।
ਹੁਣ ਆਪਾਂ ਐਂਡ ਵਾਲੇ ਕੋਨੇ ਤੇ ਆ ਗਏ ਆ ਤੇ ਇੱਥੋਂ ਆਪਾਂ ਨੇ ਉਹਨਾਂ ਕੁ ਰੱਖ ਕੇ ਤੇ ਇਹ
ਹਾਂ, ਰੋਟੀ ਪਾਣੀ ਦਾ ਮੈਂ ਬਣਾਉਣੀ, ਖਾਣਾ ਬਣਾ ਰੋਟੀ ਨਾ।
ਕੱਟ ਦੇਣਾ।
ਹਾਂ।
ਕੱਟ ਕੇ ਆਪਾਂ ਜਿਹੜਾ ਆਪਣਾ ਇਧਰਲੀ ਸਾਈਡ ਵਾਲਾ ਕੋਨਾ, ਇਹਨੂੰ ਆਪਾਂ ਅੰਦਰ ਵਾੜ ਨੂੰ ਐਂ ਫੋਲਡ ਕਰਾਂਗੇ। ਜਦੋਂ ਆਪਾਂ ਨੇ ਇਹਨੂੰ ਐਂਡ ਵਾਲਾ ਕੋਨਾ ਲਾਉਣਾ, ਪਹਿਲਾਂ ਇਹ ਇਸ ਤਰ੍ਹਾਂ ਹੋਊਗਾ ਤੇ ਇਹਨੂੰ ਆਪਾਂ ਚੱਕ ਕੇ ਇਧਰਲੀ ਸਾਈਡ ਨੂੰ ਕਰ ਲੈਣਾ ਤੇ ਫਿਰ ਆਪਾਂ ਨੇ ਉੱਪਰ ਦੀ ਆਹ ਸਿਲਾਈ ਲਗਾ ਦੇਣੀ ਹੈ। ਇਹਨੂੰ ਆਪਾਂ ਕੱਟ ਕੇ ਫਿਰ ਇਧਰਲੀ ਸਾਈਡ ਨੂੰ ਆਪਾਂ ਆਹ ਕੋਨਾ ਇਹਦਾ ਫੋਲਡ ਕਰਕੇ ਦੋਨੇ ਕੋਨੇ ਇਸ ਤਰ੍ਹਾਂ ਫਿਰ ਫੋਲਡ ਹੋ ਜਾਣਗੇ, ਜਿਹੜੇ ਆਪਣੇ ਕਟਾਂ ਹੈ ਬਾਹਰਲੀ ਸਾਈਡ ਨੂੰ ਆ ਜਾਣਗੇ। ਆਹ ਕੋਨਾ ਆਪਾਂ ਐਂ ਤਿਰਛਾ ਕਰਕੇ ਇੱਦਾਂ ਕਰਕੇ ਸਿਲਾਈ ਲਾ ਦਿਆਂਗੇ। ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗੂਗਾ ਵੀ ਇੱਥੋਂ ਆਪਾਂ ਸ਼ੁਰੂ ਕੀਤੀ ਹੈ ਤੇ ਕਿੱਥੋਂ ਆਪਾਂ ਖਤਮ ਕੀਤੀ ਹੈ।
ਹਾਂਜੀ।
ਇੱਦਾਂ ਕਰਕੇ ਆਪਾਂ ਆਮ ਉੱਤੇ ਬਸ ਥੋੜ੍ਹਾ ਜਿਹਾ ਮੋਟਾ ਫਾਹਾ ਕਰਕੇ ਤੇ ਮਾਰੀ ਜਾਣਾ।
ਹਾਂਜੀ, ਹੁਣ ਤਾਂ ਊਂ ਬਾਸੀਆਂ ਜਿਹੀਆਂ ਆਈ ਜਾਂਦੀਆਂ।
ਇਸ ਤਰ੍ਹਾਂ ਕਰਕੇ ਇਹ ਆਪਣੀ ਹੁਣ ਇੱਕ ਹੀ ਸਿਲਾਈ ਆਪਾਂ ਨੂੰ ਉੱਪਰ ਦਿਸੂਗੀ, ਦੂਸਰੀ ਸਿਲਾਈ ਅੰਦਰ ਗੁੰਮ ਹੋ ਗਈ ਹੈ। ਇੱਕ ਸਿਲਾਈ ਨਾਲ ਹੀ ਇਹ ਆਪਾਂ ਸਾਰੀ ਲਾਵਾਂਗੇ, ਨਾਲੇ ਆਪਣੀ ਕੰਨੀ ਵਿੱਚ ਮੁੜ ਜੂਗੀ ਇਸ ਤਰ੍ਹਾਂ ਤੇ ਨਾਲ ਹੀ ਸਿਲਾਈ ਵਿੱਚ ਦਿਖੂਗੀ। ਇੱਧਰ ਜਦੋਂ ਆਪਾਂ ਕੋਨੇ ਤੇ ਆ ਗਏ, ਕੋਨਾ ਆਪਣਾ ਆਪੇ ਹੀ ਉਸ ਤਰ੍ਹਾਂ ਮੁੜ ਜਾਣਾ, ਕਿਉਂਕਿ ਆਪਾਂ ਪਹਿਲਾਂ ਜਦੋਂ ਇੱਕ ਸਿਲਾਈ ਨਾਲ ਲਾਇਆ ਸੀ ਉਦੋਂ ਉਸ ਹਿਸਾਬ ਨਾਲ ਹੀ ਲਾਇਆ ਸੀਗਾ ਵੀ ਆਪਾਂ ਨੂੰ ਕੋਨਾ ਫਿਰ ਹੁਣ ਲਾਉਣ ਦੀ ਲੋੜ ਨਹੀਂ ਪੈਣੀ। ਬਿਲਕੁਲ ਆਪਣੇ ਆਪ ਹੀ ਇਹ ਕੋਨਾ ਬਣ ਜਾਣਾ। ਇੱਦਾਂ ਆਪਾਂ ਨੂੰ ਜਿਵੇਂ ਆਪਾਂ ਇਹ ਹੁਣ ਲੈਸ ਲਾਈਏ ਇਸ ਤਰ੍ਹਾਂ ਲਾਉਣ ਨਾਲ ਫਿਰ ਆਪਾਂ ਨੂੰ ਕੋਨਿਆਂ ਦਾ ਕੋਈ ਬਹੁਤੀ ਪ੍ਰੋਬਲਮ ਨਹੀਂ ਆਉਂਦੀ, ਇਹ ਆਪੇ ਨਾਲ ਹੀ ਉਸੇ ਤਰ੍ਹਾਂ ਹੀ ਮੁੜ ਜਾਂਦੇ ਕੋਨੇ।
ਹੁਣ ਆਪਾਂ ਐਂਡ ਤੇ ਆ ਗਏ ਹਾਂ। ਸਾਰੇ ਦੁਪੱਟੇ ਤੇ ਲੈਸ ਲਾ ਕੇ ਤੇ ਇਹਦਾ ਐਂਡ ਆਪਣੀ ਆਪ ਹੀ ਇਸ ਤਰ੍ਹਾਂ ਹੋ ਜਾਣਾ, ਕਿਉਂਕਿ ਆਪਾਂ ਪਹਿਲਾਂ ਜਦੋਂ ਖਤਮ ਕੀਤੀ ਸੀ ਲੈਸ ਪਹਿਲੇ ਗੇੜ ਦੀ, ਉਦੋਂ ਆਪਾਂ ਕੱਟ ਕੇ ਇਸ ਤਰ੍ਹਾਂ ਮੋੜ ਲਿਆ ਸੀ ਤੇ ਆਪਾਂ ਉਹ ਵੀ ਉਵੇਂ ਲੱਗਦੀ ਹੈ। ਇਹਦਾ ਕੁੰਡਾ ਤੁਹਾਨੂੰ ਦਿਖਾਉਣੇ ਆ ਵੀ ਕੋਈ ਵੀ ਇਹਦਾ ਤਾਂ ਕੋਰਨਰ ਆਏ ਨਾ ਪਤਾ ਲੱਗਦਾ ਵੀ ਕਿੱਥੋਂ ਸ਼ੁਰੂ ਕੀਤਾ ਤੇ ਕਿੱਥੇ ਆਪਾਂ ਖਤਮ ਕੀਤਾ। ਇਹ ਆਪਾਂ ਨੂੰ ਨਹੀਂ ਪਤਾ ਲੱਗਣਾ ਆਪ ਨੂੰ ਵੀ। ਜੇ ਇਸ ਤਰ੍ਹਾਂ ਤੁਸੀਂ ਕੋਰਨਰ ਸੈੱਟ ਕਰੋਗੇ, ਤੁਹਾਨੂੰ ਦਿਖਾਉਣੇ ਆ। ਆਪਣਾ ਗੋਟਾ ਲੱਗ ਗਿਆ, ਦੇਖੋ। ਇਸ ਤਰ੍ਹਾਂ ਹੀ ਆਪਣਾ ਗੋਟਾ ਸਾਰੇ ਕੋਰਨਰ ਤੇ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਿਆ। ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਧੰਨਵਾਦ ਜੀ।